Daily Punjabi News ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਦੋਸਤੋ, ਮੈਂ ਹਾਂ ਮਨਦੀਪ ਅਤਰੀ। ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਇੱਕ ਭੈਣ ਦੀ ਆਪਾਂ ਸਟੋਰੀ ਨਸ਼ਰ ਕੀਤੀ ਸੀ, ਜਿਹਦੇ ਵਿੱਚ ਜਿਹਦੇ ਦੋਨੋਂ ਅ, ਜਿਹੜੇ ਅ, ਕਿਡਨੀਆਂ ਸੀਗੀਆਂ ਉਹ ਡੈਮੇਜ ਹੋ ਚੁੱਕੀਆਂ ਨੇ। ਉਸ ਦੇ ਬਾਰੇ ਬਹੁਤ ਸਾਰੇ ਅ, ਭਰਾਵਾਂ ਦੇ ਮੈਸੇਜ ਆ ਰਹੇ ਨੇ ਤੇ ਹੈਲਪ ਦੇ ਲਈ ਬਹੁਤ ਸਾਰੇ ਅ, ਭਰਾ ਅੱਗੇ ਆ ਰਹੇ ਨੇ। ਅ, ਅੱਜ ਜਿਨ੍ਹਾਂ ਦੇ ਵਿੱਚੋਂ ਸ਼ਮਸ਼ੇਰ ਸਿੰਘ ਜੀ ਭਵਾਨੀਗੜ੍ਹ ਤੋਂ ਸਪੈਸ਼ਲ ਚੱਲ ਕੇ ਇਸ ਪਿੰਡ ਦੇ ਵਿੱਚ ਆਏ ਤੇ ਉਹਨਾਂ ਦੀ ਮਾਈਕ ਸਹਾਇਤਾ ਕੀਤੀ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਭਰਾਵਾਂ ਨੇ, ਜਿਨ੍ਹਾਂ ਦੇ ਵਿੱਚ ਰਿੰਕੂ ਜੀ ਤੇ ਹਰ ਅਰ ਅਵਤਾਰ ਐਗਰੋਟੈਕ, ਹਰਪਾਲ ਸਿੰਘ ਘੁਮਾਣ ਤੇ
ਅਵਤਾਰ ਐਗਰੋਟੈਕ, ਅਵਤਾਰ ਜੱਜ ਗੁਰ ਗੁਰਪ੍ਰੀਤ ਸਿੰਘ ਜੀ ਫੱਗੂ ਵਾਲਾ ਪ੍ਰਧਾਨ,
ਗੁਰਪ੍ਰੀਤ ਸਿੰਘ ਫੱਗੂਵਾਲਾ ਪ੍ਰਧਾਨ ਵੱਲੋਂ ਬਹੁਤ ਸਾਰੀ ਮਾਈਕ ਸਹਾਇਤਾ ਇਹਨਾਂ ਲਈ ਭੇਜੀ ਜਾ ਰਹੀ ਹੈ ਤੇ ਜੱਜ ਜੀ ਵੱਲੋਂ ਵੀ ਅ, ਜਿਹੜੀ ਵਿਸ਼ਵਕਰਮਾ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਭੇਜੀ ਗਈ ਭੇਜੀ ਜਾ ਰਹੀ ਹੈ।
ਜੱਜ ਬ- ਵਿਸ਼ਵਕਰਮਾ ਕਮੇਟੀ ਦੇ ਪ੍ਰਧਾਨ ਨੇ।
ਤੇ ਇਸੇ ਤਰ੍ਹਾਂ ਅਸੀਂ ਅਪੀਲ ਬਾਕੀ ਵੀ ਹੋਰ ਸੰਗਤਾਂ ਨੂੰ ਅਪੀਲ ਕਰਦੇ ਹਾਂ, ਇਸ ਪਰਿਵਾਰ ਲਈ ਵੱਧ ਤੋਂ ਵੱਧ ਸਹਾਇਤਾ ਭੇਜੀ ਜਾਵੇ ਤਾਂ ਕਿ ਇਸ ਭੈਣ ਨੂੰ ਬਚਾਇਆ ਜਾ ਸਕੇ ਤੇ ਇਹ ਦੁਬਾਰਾ ਆਪਣਾ ਪਰਿਵਾਰ ਹੈ ਜੋ ਉਹ।
ਹੋ ਜੋ ਸ਼ਮਸ਼ੇਰ ਜੀ, ਲਓ ਫੜੋ ਜੀ। ਬਾਈ ਸ਼ਮਸ਼ੇਰ ਜੀ ਹੁਣੇ ਪਹੁੰਚੇ ਸੀ ਮਦਦ ਲਈ ਤੇ ਇਹਨਾਂ ਨੇ ਵੀ ਸੇਵਾ ਪਾਇਆ ਦਾਨ। ਤੇ ਗੁਰਦੇਵ ਸਿੰਘ ਸਿੰਘ ਗੁਰਦੇਵ ਇੰਜੀਨੀਅਰ ਜੱਜ ਬਾਈ, ਜਿਹੜੇ ਕਿ ਵਿਸ਼ਵਕਰਮਾ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਸੇਵਾ ਪਾਈ ਗਈ ਆ। ਰਿੰਕੂ ਭਵਾਨੀਗੜ੍ਹ ਐ- ਅਵਤਾਰ ਐਗਰੋਟੈਕ ਉਹਨਾਂ ਵੱਲੋਂ ਤੇ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ ਉਹਨਾਂ ਵੱਲੋਂ ਸੇਵਾ ਕਰਕੇ ਭੈਣ ਨੂੰ ਦੇਣ ਗਿਆ ਅੱਜ ਸੋਮਵਾਰ ਦਿਨੇ ਸੀ, ਚਾਰ ਵਜੇ ਬਾਈ ਨੇ ਡਾਇਲਿਸਿਸ ਹੋਏ ਸੀ ਇਹਨਾਂ ਦਾ ਅੱਜ। ਤੇ ਬਾਈ ਜੀ, ਅਹ, ਅਹ, ਕੀ ਨਾਮ ਹੈ ਜੀ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਜੀ, ਤੁਸੀਂ ਆਏ ਹੋ ਬੀਬੀ ਦੀ ਮਦਦ ਲਈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿੰਦਾ ਵੀ ਸਮਾਜ ਦੇ ਹਰ ਇੱਕ ਬੰਦੇ ਨੂੰ ਉੱਠ ਕੇ ਆਪਦਾ ਜੋ ਵੀ ਹੈ ਪਾਰਟੀ ਲੈਵਲ ਤੋਂ ਵੀ ਉੱਪਰ ਉੱਠ ਕੇ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਹਾਲ- ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਜਿਹੇ ਜਿਹੇ ਦਿਖਾਏ ਸੀ ਵੀਡੀਓ 'ਚ?
ਹਾਲਾਤ ਬਹੁਤ ਹੀ ਬੜੇ ਨਾਜ਼ੁਕ ਨੇ ਇਹਨਾਂ ਦੇ। ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕਦੇ ਵੱਧ ਤੋਂ ਵੱਧ ਹੋ ਕੇ ਮਦਦ ਕੀਤੀ ਜਾਵੇ।
ਤੇ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਪਹੁੰਚਿਆ ਨਹੀਂ, ਕੀ ਕਹਿਣਾ ਚਾਹੋਗੇ?
ਸਰਕਾਰ ਦਾ ਤਾਂ ਸਿਰਫ ਬੋਰਡਾਂ 'ਤੇ ਉਹ ਹੈ, ਧਿਆਨ ਹੈ ਜ਼ਿਆਦਾ, ਕੋਈ ਗਰਾਊਂਡ ਲੈਵਲ 'ਤੇ ਆ ਕੇ ਤਾਂ ਉਹ ਲੋਕਾਂ ਦੀ ਸਹਾਇਤਾ ਨਹੀਂ ਕਰ ਰਹੀ।
ਅ, ਵੀਰ ਜੀ, ਕੀ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਪੈਸ਼ਲੀ ਇਹ ਪਰਿਵਾਰ ਬਾਰੇ?
ਮੈਂ ਮੇਰੀ ਲੋਕ ਇਹ ਪਰਿਵਾਰ ਬਾਰੇ ਇਹੀ ਹੈ, ਦੇਖੋ ਇਹ ਸਿਰਫ ਦਿਹਾ ਦਿਹਾੜੀ 'ਤੇ ਵਿਚਾਰੇ ਆਪਦਾ ਉਹ ਕਰਦੇ ਆ, ਪੰਜ ਸੌ 'ਚ ਕੀ ਬਣਨਾ ਦਿਹਾੜੀ 'ਚ? ਦੇਖੋ ਤੁਸੀਂ, ਇਹਨਾਂ ਨੂੰ ਘੱਟੋ ਘੱਟ ਲੱਖਾਂ ਰੁਪਏ ਦੇ ਇਲਾਜ ਦੀ ਲੋੜ ਪੈਣੀ ਹੈ। ਅਤੇ ਸਮਾਜ ਨੂੰ ਇਹੀ ਕਹਿਣਾ ਵੀ ਜੋ ਇੱਥੇ ਆਪਣੇ ਨੇੜੇ ਤੇੜੇ ਨੇ, ਸਭ ਨੂੰ ਆ ਕੇ ਇਹਨਾਂ ਦੀ ਮਾਇਕ ਸਹਾਇਤਾ ਕਰਨੀ ਚਾਹੀਦੀ ਹੈ।
ਅੱਜ ਬਾਈ ਜੀ ਆਏ ਨੇ, ਸਾਡੇ ਪ੍ਰਧਾਨ ਨੇ ਆੜਤੀ ਦੇ, ਕੀ ਕਹਿਣਾ ਚਾਹੁੰਦੇ ਹੋ, ਮਦਦ ਕਰਕੇ ਗਏ ਨੇ?
ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ ਮੈਂ। ਬਸ ਮੈਨੂੰ ਹੋਰ ਕਾਸੇ ਦੀ ਲੋੜ ਨਹੀਂ, ਸਾਡਾ ਬੱਚਾ ਨਹੀਂ ਹੈਗਾ, ਅਸੀਂ ਕਿਹੜਾ ਬੱਚੇ ਨੂੰ ਦੇਣੇ ਆ।
ਹਾਂ,
ਬਸ ਮੇਰੀ ਕਿਡਨੀ ਦੀ ਪ੍ਰੋਬਲਮ ਕਰ ਦੇਵੇ ਬਸ, ਮੈਨੂੰ ਹੋਰ ਕਾਸੇ ਦੀ ਲੋੜ ਨਹੀਂ, ਸਾਰੀ ਜ਼ਿੰਦਗੀ ਚਾਹੀਦੀ ਆ।
ਕਿੰਨੀ ਉਮਰ ਆ ਤੁਹਾਡੀ?
ਪੈਂਤੀ ਸਾਲ ਆ ਜੀ।
ਇਹ ਵੀਡੀਓ ਪੈਣ ਤੋਂ ਬਾਅਦ ਭੈਣੇ ਬ- ਅ, ਬਹੁਤ ਲੋਕ ਤੁਹਾਡੀ ਹੈਲਪ ਕਰਨ ਲਈ ਹੁਣ ਆ ਰਹੇ ਨੇ, ਹਨਾ? ਬਹੁਤ ਸਾਰਿਆਂ ਦੇ ਮੈਸੇਜ ਵੀ ਆ ਰਹੇ ਨੇ, ਫੋਨ ਤੇ ਵੀ ਤੁਹਾਨੂੰ ਆ ਰਹੇ ਨੇ।
ਹਾਂ ਜੀ।
ਕਿਵੇਂ ਮਹਿਸੂਸ ਹੋ ਰਿਹਾ ਹੁਣ?
ਵੀ ਜ਼ਿੰਦਗੀ ਬਚ ਜੂਗੀ?
ਲੱਗ ਰਿਹਾ ਹੁਣ ਵੀ ਲੋਕਾਂ ਦੀ ਸਹਾਇਤਾ ਦੇ ਨਾਲ ਕੁਛ ਨਾ ਕੁਛ ਆਪਾਂ ਨੂੰ?
ਹਾਂ ਹਾਂ ਜੀ, ਹਾਂ ਜੀ, ਹਾਂ ਜੀ, ਹਾਂ। ਅੰਦਰੋਂ ਦਿਲ ਕਹਿ ਰਿਹਾ ਜੀ, ਜੇ ਮੇਰੀ ਮਦਦ ਹੋ ਜੀ ਫਿਰ ਮੈਂ ਜ਼ਿੰਦਗੀ ਜੀ ਸਕੂੰਗੀ।
ਠੀਕ ਹੈ, ਇੱਧਰ ਤੁਸੀਂ ਧੰਨਵਾਦ।
ਹਾਂ,
ਇੱਕ ਇੱਕ
ਸਰਬਜੀਤ ਕੌਰ ਹੈ।
ਇੱਕ ਮਿੰਟ।
ਮਿੰਟ, ਹਾਂਜੀ ਹਾਂਜੀ, ਹੁਣ ਸਟਾਰਟ ਕਰੋ।
ਸਰਬਜੀਤ ਕੌਰ ਹੈ, ਇਹ ਮੇਰੀ ਛੋਟੀ ਭੈਣ ਹੈਗੀ।
ਜੀ
ਮੈਂ ਸਰ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਇਹਨਾਂ ਨੇ ਆ ਕੇ ਮੇਰੀ ਭੈਣ ਦੀ ਬਾਂਹ ਫੜੀ ਹੈ।
ਜੀ।
ਮੈਂ ਹੋਰ ਵੀ, ਹਾਂਜੀ, ਮੈਂ ਹੋਰ ਨੂੰ ਵੀ ਲਈ ਅਪੀਲ ਕਰਦੀ ਹਾਂ ਮੇਰੀ ਭੈਣ ਦੇ ਲਈ ਵੀ ਇਹਦੀ ਵੱਧ ਤੋਂ ਵੱਧ ਇਹਦੀ ਮਦਦ ਕੀਤੀ ਜਾਵੇ ਤਾਂ ਕਿ ਇਹ ਆਮ ਜ਼ਿੰਦਗੀ ਜੀ ਸਕੇ।
ਤੇ ਹੋਰ ਲੋਕਾਂ ਨੂੰ ਵੀ ਕੀ?
ਧੰਨਵਾਦ ਜੀ।